ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਇਹ ਇੱਕ ਚੀਜ਼ ਮੰਗਲਵਾਰ ਦੇ ਦਿਨ ਆਪਣੇ ਘਰ ਤੋਂ ਬਾਹਰ ਕੱਢ ਦਿਓ ਜਾਂ ਫਿਰ ਅੱਗ ਦੇ ਵਿੱਚ ਸਾੜ ਦਿਓ ਤਾਂ ਤੁਹਾਡੇ ਘਰ ਦੀ ਗਰੀਬੀ ਦੂਰ ਹੋ ਜਾਵੇਗੀ ਅਤੇ ਘਰ ਵਿੱਚ ਪੈਸਿਆਂ ਦੇ ਢੇਰ ਲੱਗ ਜਾਣਗੇ। ਤਾਂ ਪਿਆਰੀ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਓ ਜੀ। ਤਾਂ ਸੰਗਤ ਜੀ, ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਕਹਿੰਦੇ ਇੱਕ ਵਾਰ ਦੀ ਗੱਲ ਹੈ ਕਿ ਇੱਕ ਜੰਗਲ ਦੇ ਵਿੱਚ ਨਾ ਬਹੁਤ ਸਾਰੇ ਹੜ੍ਹ ਆਇਆ ਕਰਦੇ ਸਨ। ਹਰ ਵਾਰੀ ਹੜ੍ਹ ਆ ਜਾਂਦੇ, ਬਹੁਤ ਸਾਰੇ ਜੰਗਲੀ ਜਾਨਵਰਾਂ ਦਾ ਨੁਕਸਾਨ ਹੋ ਜਾਇਆ ਕਰਦਾ ਸੀ। ਬਹੁਤ ਸਾਰੇ ਪੇੜ ਪੌਦੇ ਨੁਕਸਾਨੇ ਜਾਂਦੇ ਸਨ, ਜੀਵ ਜੰਤੂ ਮਾਰੇ ਜਾਂਦੇ ਸਨ। ਕੁਝ ਭੱਜ ਜਾਂਦੇ ਸਨ, ਪਰ ਕੁਝ ਭੱਜਣ ਦੀ ਕੋਸ਼ਿਸ਼ ਕਰਦੇ ਕਰਦੇ ਰਸਤੇ ਦੇ ਵਿੱਚ ਹੀ ਖਤਮ ਹੋ ਜਾਂਦੇ ਸੀ। ਸੰਗਤ ਜੀ, ਹਰ ਵਾਰ ਜਦੋਂ ਹੜ੍ਹ ਆ ਜਾਂਦੇ ਤਾਂ ਸਾਰੇ ਨਿਰਾਸ਼ ਹੋ ਜਾਂਦੇ। ਹੜ੍ਹ ਜਦੋਂ ਚਲੇ ਜਾਂਦੇ ਤਾਂ ਵਾਪਸ ਜੀਵ ਜੰਤੂ ਆਪਣੇ ਘਰਾਂ ਨੂੰ ਪਰਤਦੇ ਤੇ ਚਾਰ ਕੁ ਦਿਨ ਗੱਲਾਂ ਬਾਤਾਂ ਹੋਇਆ ਕਰਦੀਆਂ ਕਿ ਕੀ ਹੱਲ ਕਰੀਏ, ਇਹਦਾ ਪੱਕਾ ਹੀ ਹੱਲ ਕੀਤਾ ਜਾਵੇ ਤਾਂ ਅਗਲੀ ਵਾਰੀ ਸਾਡਾ ਨੁਕਸਾਨ ਨਾ ਹੋਵੇ। 5-7 ਦਿਨ ਇਹੀ ਗੱਲਾਂ ਬਾਤਾਂ ਹੋਣੀਆਂ, ਸਲਾਹਾਂ ਹੋਣੀਆਂ ਤੇ ਫਿਰ ਇਹ ਸਾਰੀ ਗੱਲਬਾਤ ਆਈ ਗਈ ਕਰ ਦੇਣੀ। ਸਾਰੇ ਪਸ਼ੂ ਪੰਛੀ ਆਪੋ ਆਪਣੇ ਕੰਮਾਂ ਕਾਰਾਂ ਦੇ ਵਿੱਚ ਰੁੱਝ ਜਾਇਆ ਕਰਦੇ। ਫਿਰ ਜਦੋਂ 10 ਮਹੀਨਿਆਂ ਦੇ ਬਾਅਦ ਉਹੋ ਜਿਹਾ ਸਮਾਂ ਆਉਂਦਾ, ਉਹੋ ਜਿਹਾ ਮਾਹੌਲ ਬਣਦਾ, ਇੱਕਦਮ ਚਿੰਤਾ ਛਾ ਜਾਂਦੀ ਕਿ ਆਪਾਂ ਇੰਨਾ ਲੰਮਾ ਸਮਾਂ ਗਵਾ ਲਿਆ, ਹੁਣ ਆਪਾਂ ਕੀ ਕਰੀਏ? ਹੁਣ ਤਾਂ ਮੁਸੀਬਤ ਇੱਕ ਵਾਰ ਫਿਰ ਤੋਂ ਸਿਰ ਤੇ ਆਣ ਖੜੀ ਹੈ, ਹੁਣ ਤਾਂ ਕੋਈ ਹੱਲ ਨਹੀਂ ਨਿਕਲ ਸਕਦਾ। ਇਸੇ ਤਰੀਕੇ ਕਈ ਸਾਲ ਬੀਤ ਗਏ। ਇੱਕ ਵਾਰ ਇੱਕ ਬਹੁਤ ਹੀ ਸਿਆਣਾ ਹੰਸ ਉੱਥੇ ਆ ਕੇ ਰਹਿਣ ਲੱਗਿਆ। ਉਹ ਨਦੀ ਦੇ ਕਿਨਾਰੇ ਰਹਿੰਦਾ ਸੀ ਤੇ ਬਿਲਕੁਲ ਜੰਗਲ ਦੇ ਐਨ ਵਿਚਕਾਰ ਦੀ ਲੰਘਦਾ ਸੀ। ਇਹਨਾਂ ਦੀ ਕਾਫੀ ਹੱਦ ਤੱਕ ਫਾਇਦਾ ਕਰਕੇ ਜਾਂਦਾ ਸੀ। ਜਦੋਂ ਹੜ੍ਹ ਆਉਂਦੇ, ਇਹ ਪਾਣੀ ਆਪਣੇ ਨਾਲ ਲੈ ਜਾਇਆ ਕਰਦੇ। ਇਹ ਹੰਸ ਉੱਥੇ ਆ ਕੇ ਰਹਿਣ ਲੱਗਿਆ ਤੇ ਉੱਥੋਂ ਦੇ ਹੋਰ ਕਈ ਹੰਸਾਂ ਦੇ ਨਾਲ ਇਹਦੀ ਦੋਸਤੀ ਬਣ ਗਈ। ਹੋਰ ਕਈ ਸਾਰੇ ਪਸ਼ੂ ਪੰਛੀ ਉਸ ਦੇ ਦੋਸਤ ਬਣ ਗਏ। ਇਹ ਹਰ ਇੱਕ ਨੂੰ ਚੰਗੀ ਰਾਏ ਦਿਆ ਕਰਦਾ ਸੀ। ਸਾਰਿਆਂ ਦੇ ਨਾਲ ਇਹਦੀ ਮਿੱਤਰਤਾ ਸੀ। ਉਹ ਦੇਖਿਆ ਕਰਦਾ ਕਿ ਇਸ ਜੰਗਲ ਦਾ ਕੋਈ ਮੋਤਬਾਰ ਨਹੀਂ ਹੈ, ਸਾਰਾ ਕੁਝ ਆਪ ਮੁਹਾਰੇ ਚੱਲੀ ਜਾਂਦਾ ਹੈ। ਇਸ ਹੰਸ ਦਾ ਇੱਕ ਖੰਭ ਪੂਰੇ ਤੌਰ ਤੇ ਕੰਮ ਨਹੀਂ ਕਰਦਾ ਸੀ। ਕੁਝ ਹੱਦ ਤੱਕ ਇਹ ਹੰਸ ਉੱਡ ਸਕਦਾ ਤੇ ਕਦੇ ਉੱਡਣ ਦੀ ਕੋਸ਼ਿਸ਼ ਕਰਦਾ ਤਾਂ ਉਸ ਤਰੀਕੇ ਦੇ ਨਾਲ ਜਿਵੇਂ ਬਾਕੀ ਸਾਰੇ ਹੰਸ ਉਡਾਰੀਆਂ ਭਰਦੇ ਸਨ, ਪਰ ਇਸ ਕੋਲੋਂ ਉੱਡਿਆ ਨਾ। ਇਸ ਦੀਆਂ ਜਿਹੜੀਆਂ ਗੱਲਾਂ ਬਾਤਾਂ ਸਨ, ਉਹ ਬਹੁਤ ਜ਼ਿਆਦਾ ਸਿਆਣੀਆਂ। ਹਰ ਇੱਕ ਨੂੰ ਮੁਸੀਬਤ ਦੀ ਘੜੀ ਦੇ ਵਿੱਚ ਚੰਗੀ ਸਲਾਹ ਦਿੰਦਾ ਸੀ। ਇਸ ਵਾਰ ਜਦੋਂ ਹੜ੍ਹ ਆਉਣੇ ਸਨ, ਇਸ ਤੋਂ ਤਕਰੀਬਨ 2 ਕੁ ਮਹੀਨੇ ਪਹਿਲਾਂ ਸਾਰੇ ਪਸ਼ੂ ਪੰਛੀ ਇੱਕ ਥਾਂ ਤੇ ਇਕੱਠੇ ਕਰ ਇਸ ਨੇ ਆਪਣੇ ਆਪ ਹੀ ਇਸ ਵਿਸ਼ੇ ਤੇ ਗੱਲਬਾਤ ਛੇੜ ਲਈ। ਕਹਿਣ ਲੱਗੇ ਕਿ ਤੁਹਾਨੂੰ ਪਤਾ ਹੈ ਅੱਗੇ ਮੌਸਮ ਬੜਾ ਖਤਰਨਾਕ ਆ ਜਾਣਾ ਹੈ ਤੇ ਕੀ ਇਸ ਜੰਗਲ ਦੇ ਵਿੱਚ ਹੜ੍ਹ ਆਉਂਦੇ ਨੇ? ਉਹ ਕਹਿਣ ਲੱਗੇ ਕਿ ਬਿਲਕੁਲ ਆਉਂਦੇ ਨੇ, ਪਰ ਅਸੀਂ ਤਾਂ ਕਦੇ ਸੋਚਿਆ ਹੀ ਨਹੀਂ। ਅਸੀਂ ਤਾਂ ਉਦੋਂ ਸੋਚਦੇ ਹਾਂ ਜਦੋਂ ਹੜ੍ਹ ਆ ਜਾਂਦੇ ਨੇ ਤੇ ਫਿਰ ਅਸੀਂ ਭੱਜ ਨੱਠ ਕਰਦੇ ਹਾਂ, ਭੱਜ ਕੇ ਉੱਚੀਆਂ ਥਾਵਾਂ ਵੱਲ ਨੂੰ ਜਾਂਦੇ ਹਾਂ। ਕੁਝ ਕੁ ਸਾਡੇ ਵਿੱਚੋਂ ਸੁਰੱਖਿਅਤ ਹੋ ਜਾਂਦੇ ਨੇ ਤੇ ਕੁਝ ਸਾਡੇ ਵਿੱਚੋਂ ਮਾਰੇ ਜਾਂਦੇ ਨੇ। ਇਹ ਹੰਸ ਕਹਿਣ ਲੱਗਿਆ, ਤਾਂ ਫਿਰ ਜਿਸ ਤਰੀਕੇ ਦੇ ਨਾਲ ਆਪਾਂ ਇੱਥੇ ਬੈਠੇ ਹਾਂ, ਆਰਾਮ ਕਰ ਰਹੇ ਹਾਂ, ਸਾਰਾ ਕੁਝ ਭੁੱਲ ਭੁਲਾ ਕੇ, ਇਹ ਤਰੀਕਾ ਤਾਂ ਸਹੀ ਨਹੀਂ ਹੈ। ਇਹ ਤਾਂ ਸਮਾਂ ਮਿਹਨਤ ਕਰਨ ਦਾ ਹੈ। ਇਸ ਸਮੇਂ ਸਾਨੂੰ ਮਿਹਨਤ ਕਰਨੀ ਚਾਹੀਦੀ ਹੈ। ਆਪਾਂ ਇਹ ਕਿਸ ਕੰਮ ਪਏ ਹਾਂ? ਕਿ ਸਾਰੇ ਕਹਿੰਦੇ ਕਿ ਠੀਕ ਹੈ, ਅਸੀਂ ਮਿਹਨਤ ਕਰਨ ਦੇ ਲਈ ਰਾਜ਼ੀ ਹਾਂ, ਪਰ ਸਾਨੂੰ ਪਤਾ ਨਹੀਂ ਕਿ ਅਸੀਂ ਹੱਲ ਕੀ ਕਰਨਾ ਹੈ, ਕੀ ਕਰੀਏ, ਕੀ ਬਾਹਰੋਂ ਲਿਆ ਕੇ ਮਿੱਟੀ ਪਾਈਏ, ਆਪਣੇ ਜੰਗਲ ਨੂੰ ਉੱਚਾ ਕਰ ਲਈਏ। ਹੰਸ ਹੱਸ ਪਿਆ ਤੇ ਕਹਿੰਦਾ, ਭਾਈ ਇਹ ਤਾਂ ਕੋਈ ਹੱਲ ਨਾ ਹੋਇਆ, ਇੰਨੀ ਮਿੱਟੀ ਆਪਾਂ ਕਿਵੇਂ ਲਿਆ ਸਕਦੇ ਹਾਂ? ਸਾਰੇ ਗੱਲਾਂ ਬਾਤਾਂ ਸੁਣ ਰਹੇ ਸਨ। ਹੰਸ ਜੋ ਗੱਲਬਾਤ ਕਰ ਰਿਹਾ ਸੀ, ਉਸ ਤੋਂ ਇੱਕ ਗੈਂਡਾ ਬਹੁਤ ਜ਼ਿਆਦਾ ਈਰਖਾ ਕਰਦਾ ਸੀ, ਗੁੱਸਾ ਕਰ ਰਿਹਾ ਸੀ। ਸਿੱਧਾ ਦਿਖਾਈ ਦੇ ਰਿਹਾ ਸੀ ਕਿ ਉਹ ਪੱਕੇ ਤੌਰ ਤੇ ਇਸ ਹੰਸ ਦੇ ਨਾਲ ਈਰਖਾ ਕਰਨ ਲੱਗਿਆ ਸੀ। ਉਹ ਕਹਿੰਦਾ ਸੀ ਕਿ ਪਹਿਲਾਂ ਤਾਂ ਇਸ ਜੰਗਲ ਦੇ ਲੋਕ ਮੇਰੇ ਤੋਂ ਰਾਏ ਲੈਂਦੇ ਸਨ, ਪਸ਼ੂ ਪੰਛੀ ਮੈਨੂੰ ਸਿਆਣਾ ਸਮਝਦੇ ਸੀ, ਪਰ ਅੱਜ ਕੱਲ੍ਹ ਹਰ ਪਾਸੇ ਇਹਦੀ ਸਿਆਣਪ ਦੇ ਚਰਚੇ ਹੋ ਰਹੇ ਨੇ, ਮੇਰੀ ਕੋਈ ਗੱਲ ਨਹੀਂ ਸੁਣ ਰਿਹਾ। ਉਹ ਕਹਿਣ ਲੱਗਿਆ ਕਿ ਤੁਸੀਂ ਰਾਹ ਦੱਸ ਦਿਓ ਕਿ ਜੰਗਲ ਦੇ ਉੱਤੇ ਕੁਝ ਐਸਾ ਵਿਛਾ ਦਿਓਗੇ ਕਿ ਇੱਥੇ ਮੀਂਹ ਨਾ ਪਵੇ। ਉਸਨੇ ਇੱਕਦਮ ਹੰਸ ਦੀ ਗੱਲ ਨੂੰ ਕੱਟਿਆ ਤੇ ਬਹੁਤ ਜ਼ਿਆਦਾ ਗੁੱਸੇ ਵਿੱਚ ਨਜ਼ਰ ਆ ਰਿਹਾ ਸੀ। ਹੰਸ ਕਹਿਣ ਲੱਗਿਆ ਕਿ ਨਹੀਂ, ਹਰ ਇੱਕ ਚੀਜ਼ ਦਾ ਹੱਲ ਹੁੰਦਾ ਹੈ, ਬਸ ਦਿਮਾਗ ਲਾਉਣ ਦੀ ਲੋੜ ਹੁੰਦੀ ਹੈ। ਤੁਸੀਂ ਮੇਰਾ ਸਾਥ ਦੇਣ ਲਈ ਤਿਆਰ ਹੋ ਤੇ ਮੈਂ ਤੁਹਾਨੂੰ ਪੱਕਾ ਹੱਲ ਕਰਕੇ ਦਿਆਂਗਾ। ਗੈਂਡਾ ਕਹਿੰਦਾ ਕਿ ਮੈਨੂੰ ਨਹੀਂ ਪਤਾ ਕਿ ਤੂੰ ਕਿੱਥੋਂ ਆਇਆ ਹੈ ਤੇ ਕਿੱਥੋਂ ਕੱਢਿਆ ਹੈ, ਤੇ ਮੈਨੂੰ ਤਾਂ ਕਈ ਵਾਰੀ ਇਹ ਲੱਗਦਾ ਹੈ ਕਿ ਤੂੰ ਕੋਈ ਖਬਰੀ ਹੈ, ਸਾਨੂੰ ਸਾਰਿਆਂ ਨੂੰ ਮਰਵਾਉਣ ਦੀ ਸਾਜ਼ਿਸ਼ ਕਰਦਾ ਹੈ। ਸਾਰੇ ਪਸ਼ੂ ਪੰਛੀ ਗੈਂਡੇ ਦੀ ਇਸ ਬੋਲਬਾਣੀ ਦੇ ਉੱਤੇ ਕਾਫੀ ਨਾਰਾਜ਼ ਸਨ ਕਿ ਉਹ ਇਸ ਤਰੀਕੇ ਦੇ ਨਾਲ ਕਿਉਂ ਬੋਲ ਰਿਹਾ ਹੈ। ਇਹ ਤਾਂ ਹੰਸ ਹਰ ਇੱਕ ਦੀ ਮਦਦ ਕਰਨ ਵਾਲਾ ਹੈ, ਹਰ ਇੱਕ ਦਾ ਫਾਇਦਾ ਸੋਚਦਾ ਹੈ। ਨਾਲੇ ਇਹਨੂੰ ਕੀ ਖਤਰਾ ਇਸ ਹੜ੍ਹ ਤੋਂ? ਇਹ ਤਾਂ ਸਾਡੇ ਫਾਇਦੇ ਦੀ ਗੱਲ ਕਰਦਾ ਹੈ। ਇਸ ਗੈਂਡੇ ਨੂੰ ਕੀ ਪਰੇਸ਼ਾਨੀ ਹੈ? ਉਹ ਕਹਿੰਦਾ ਕਿ ਠੀਕ ਹੈ, ਮੈਂ ਕੱਲ੍ਹ ਨੂੰ ਜੰਗਲ ਦਾ ਜਾਇਜ਼ਾ ਲਵਾਂਗਾ। ਜਾਇਜ਼ਾ ਲੈ ਕੇ ਫਿਰ ਮੈਂ ਤੁਹਾਨੂੰ ਦੱਸਾਂਗਾ ਕਿ ਆਪਾਂ ਕੀ ਕਰਨਾ ਹੈ ਜਿਸ ਨਾਲ ਹੜ੍ਹਾਂ ਤੋਂ ਬਚਿਆ ਜਾ ਸਕੇ, ਤੇ ਇਹਦੇ ਲਈ ਮੈਨੂੰ ਤੁਹਾਡੇ ਸਾਰਿਆਂ ਦੇ ਸਾਥ ਦੀ ਲੋੜ ਹੋਵੇਗੀ। ਗੈਂਡਾ ਉਹਦੀ ਗੱਲ ਪੂਰੀ ਸੁਣੇ ਬਿਨਾਂ ਅੱਧ ਵਿਚਕਾਰ ਛੱਡ ਕੇ ਚਲਾ ਗਿਆ। ਬਾਕੀਆਂ ਦੇ ਵਿੱਚ ਕੁਝ ਨੇ ਉਹਨੂੰ ਪੱਕਾ ਭਰੋਸਾ ਦਿੱਤਾ ਕਿ ਅਸੀਂ ਤੇਰੇ ਨਾਲ ਹਾਂ, ਤੇਰੀ ਮਦਦ ਕਰਾਂਗੇ। ਉਹ ਇੱਕ ਦਿਨ ਜੰਗਲ ਦੇ ਵਿੱਚ ਫਿਰਿਆ, 2-3 ਦਿਨ ਲਗਾਤਾਰ ਇੱਕ ਹਫ਼ਤੇ ਜੰਗਲ ਦਾ ਕੋਨਾ-ਕੋਨਾ ਫਿਰ ਕੇ ਉਸਨੇ ਫਿਰ ਜੰਗਲ ਦੇ ਪਸ਼ੂ ਪੰਛੀਆਂ ਨੂੰ ਇਕੱਠਿਆਂ ਕੀਤਾ ਤੇ ਕਿਹਾ ਕਿ ਆਪਾਂ ਨੂੰ ਛੋਟੀਆਂ-ਛੋਟੀਆਂ ਨਾਲੀਆਂ ਬਣਾਉਣੀਆਂ ਪੈਣੀਆਂ ਨੇ। ਸਾਰੀਆਂ ਨਾਲੀਆਂ ਦੇ ਵਿੱਚੋਂ ਅੱਗੇ ਇੱਕ ਵੱਡਾ ਨਾਲਾ ਬਣਾ ਦਿਆਂਗੇ ਤੇ ਵੱਡੇ ਨਾਲੇ ਦਾ ਜਿਹੜਾ ਸੰਬੰਧ ਹੈ ਉਹ ਇਸ ਨਦੀ ਦੇ ਨਾਲ ਕਰ ਦਿਆਂਗੇ, ਤਾਂ ਕਿ ਜੰਗਲ ਦੇ ਵਿੱਚ ਇੱਕ ਕੋਨੇ ਤੋਂ ਇਕੱਠਾ ਹੋ ਕੇ ਜਮ੍ਹਾਂ ਹੋਣ ਵਾਲਾ ਪਾਣੀ ਜਿਹੜਾ ਬਾਅਦ ਵਿੱਚ ਹੜ੍ਹਾਂ ਦਾ ਰੂਪ ਲੈ ਲੈਂਦਾ ਹੈ, ਉਹ ਨਦੀ ਦੇ ਵਿੱਚ ਸਿੱਧੇ ਤੌਰ ਤੇ ਆਉਣ ਲੱਗ ਜਾਵੇ। ਉੱਥੇ ਕੋਈ ਹੜ੍ਹ ਨਾ ਆਵੇ, ਪਾਣੀ ਨਦੀ ਦੇ ਵਿੱਚ ਚਲਿਆ ਜਾਵੇ ਤੇ ਜੰਗਲ ਸੁਰੱਖਿਅਤ ਹੋਵੇ ਤੇ ਬਚ ਜਾਵੇ। ਹੁਣ ਗੈਂਡਾ ਵੀ ਇਹ ਗੱਲਾਂ ਬਾਤਾਂ ਸੁਣ ਰਿਹਾ ਸੀ। ਉਸ ਨੂੰ ਹੋਰ ਜ਼ਿਆਦਾ ਗੁੱਸਾ ਆਇਆ। ਇਹ ਤਾਂ ਵਾਕਈ ਇੱਕ ਕਾਰਗਰ ਤਰੀਕਾ ਹੈ। ਇਸ ਤਰੀਕੇ ਨਾਲ ਜੇ ਹੜ੍ਹ ਆਉਣ ਤੋਂ ਬਚ ਗਏ ਤਾਂ ਇਹਨਾਂ ਦਾ ਬਹੁਤ ਜ਼ਿਆਦਾ ਨਾਮ ਹੋ ਜਾਣਾ ਹੈ, ਇਸ ਨੇ ਤਾਂ ਮਸ਼ਹੂਰ ਹੋ ਜਾਣਾ ਹੈ। ਉਸਨੇ ਦੇਖਿਆ ਕਿ ਇਸ ਹੰਸ ਦੇ ਪਿੱਛੇ ਲੱਗ ਕੇ ਸਾਰੇ ਪਸ਼ੂ ਪੰਛੀ ਜੰਗਲ ਦੇ ਕੋਨੇ-ਕੋਨੇ ਤੋਂ ਸਾਰੇ ਕੰਮਾਂ ਕਾਰਾਂ ਦੇ ਵਿੱਚ ਜੁਟ ਗਏ ਨੇ। ਜੰਗਲ ਹਰ ਇੱਕ ਥਾਂ ਤੋਂ ਛੋਟੀਆਂ-ਛੋਟੀਆਂ ਨਾਲੀਆਂ, ਵੱਡੀਆਂ ਤੇ ਹੋਰ ਵੱਡੀਆਂ ਤੇ ਫਿਰ ਨਾਲੇ ਦਾ ਰੂਪ ਦੇ ਕੇ ਉਸ ਨੂੰ ਵਾਕਿਆ ਹੀ ਉਸ ਨਦੀ ਦੇ ਨਾਲ ਜੋੜ ਦਿੱਤਾ ਗਿਆ। ਕੁਝ ਕੁ ਦਿਨਾਂ ਬਾਅਦ ਅਚਾਨਕ ਮੀਂਹ ਪੈਣਾ ਸ਼ੁਰੂ ਹੋ ਗਿਆ, ਪਰ ਉਦੋਂ ਤੱਕ ਇਹ ਚਲਾਕੀ ਇਹ ਗੈਂਡਾ ਕਰ ਚੁੱਕਿਆ ਸੀ। ਮੀਂਹ ਲਗਾਤਾਰ ਪੈਂਦਾ ਰਿਹਾ ਤੇ ਇਸ ਵਾਰ ਤਾਂ ਇਹਨਾਂ ਨਾਲੀਆਂ ਦੀ ਵਜ੍ਹਾ ਕਰਕੇ ਜਿੱਥੇ ਪਾਣੀ ਘੱਟ ਹੋਣਾ ਚਾਹੀਦਾ ਸੀ, ਉਸ ਗੈਂਡੇ ਨੇ ਐਸੀ ਸ਼ਰਾਰਤ ਕੀਤੀ ਕਿ ਪਾਣੀ ਤਾਂ ਪਹਿਲਾਂ ਨਾਲੋਂ ਵੀ ਤੇਜ਼ੀ ਦੇ ਨਾਲ ਜੰਗਲ ਦੇ ਵਿੱਚ ਭਰਨ ਲੱਗ ਗਿਆ। ਹੁਣ ਅਜੇ ਤੱਕ ਇਹ ਸਾਰੇ ਪਸ਼ੂ ਪੰਛੀ ਸੁਰੱਖਿਅਤ ਥਾਂ ਦੇ ਉੱਤੇ ਇਕੱਠੇ ਹੋਏ ਸਨ, ਪਰ ਜਿਸ ਤਰੀਕੇ ਨਾਲ ਪਾਣੀ ਦੀ ਗਤੀ ਵੱਧ ਰਹੀ ਸੀ, ਪਾਣੀ ਉੱਪਰ ਨੂੰ ਆ ਰਿਹਾ ਸੀ। ਸਾਰੇ ਬੜੇ ਹੈਰਾਨ ਹੋਏ ਤੇ ਹੰਸ ਵੱਲ ਹੈਰਾਨੀ ਦੇ ਨਾਲ ਦੇਖਣ ਲੱਗੇ ਕਿ ਆਹ ਤਰੀਕਾ ਤਾਂ ਆਪਣੇ ਉੱਤੇ ਭਾਰੀ ਪੈ ਗਿਆ ਲੱਗਦਾ ਹੈ। ਅੱਗੇ ਤਾਂ ਆਪਣੇ ਕੋਲ ਭੱਜਣ ਦਾ ਸਮਾਂ ਹੁੰਦਾ ਸੀ, ਅਸੀਂ ਭੱਜ ਨੱਠ ਕੇ ਨਿਕਲ ਜਾਂਦੇ ਸਾਂ, ਪਰ ਜਿਸ ਤਰੀਕੇ ਨਾਲ ਤੇਜ਼ੀ ਨਾਲ ਪਾਣੀ ਭਰ ਰਿਹਾ ਹੈ, ਆਪਾਂ ਤਾਂ ਸਾਰੇ ਮਾਰੇ ਜਾਵਾਂਗੇ। ਜੇ ਬਚਾਂਗੇ ਤਾਂ ਕੋਈ ਹਾਥੀ ਬਚ ਸਕਦਾ ਹੈ, ਕੋਈ ਜਿਰਾਫ ਬਚ ਜਾਵੇਗਾ, ਬਾਕੀ ਤਾਂ ਸਾਰੇ ਮਾਰੇ ਜਾਣਗੇ। ਪੰਛੀ ਹੁਣ ਭੱਜਣ ਦੀ ਕੋਸ਼ਿਸ਼ ਕਰਨ ਲੱਗੇ। ਪੰਛੀ ਹੁਣ ਭੱਜਣ ਦੇ ਕਾਬਲ ਵੀ ਨਹੀਂ ਸਨ। ਜਿੰਨੀ ਤੇਜ਼ੀ ਦੇ ਨਾਲ ਮੀਂਹ ਉੱਤੋਂ ਪੈ ਰਿਹਾ ਹੈ, ਇਹ ਤਾਂ ਭੱਜ ਨਹੀਂ ਸਕਦੇ, ਇਹਨਾਂ ਦੇ ਖੰਭ ਗਿੱਲੇ ਹੋ ਜਾਣੇ ਨੇ ਤੇ ਜਾਨਵਰ ਜਿਹੜਾ ਕੋਈ ਭੱਜਣ ਦੀ ਕੋਸ਼ਿਸ਼ ਕਰੂਗਾ, ਉਹ ਵੀ ਬਾਹਰ ਨਹੀਂ ਨਿਕਲ ਪਾਊਗਾ। ਉਸ ਤੋਂ ਪਹਿਲਾਂ ਹੀ ਉਸ ਨੂੰ ਪਾਣੀ ਨੇ ਘੇਰ ਲੈਣਾ ਹੈ। ਆਪਾਂ ਤਾਂ ਬਹੁਤ ਕਸੂਤੇ ਫਸ ਗਏ।
ਉਧਰ ਗੈਂਡੇ ਨੇ ਜੋ ਕੰਮ ਕੀਤਾ ਹੋਇਆ ਸੀ, ਉਸਨੇ ਕੀਤਾ ਸੀ ਕਿ ਜਿੱਥੋਂ ਸਾਰੀਆਂ ਨਾਲੀਆਂ ਇੱਕ ਵੱਡੇ ਨਾਲੇ ਦੇ ਵਿੱਚ ਜਾ ਕੇ ਪੈਂਦੇ ਸਨ, ਉੱਥੇ ਉਸਨੇ ਕਾਫੀ ਸਾਰੇ ਰੁੱਖ ਸੁੱਟ ਦਿੱਤੇ। ਉਹਨਾਂ ਨਾਲੀਆਂ ਦਾ ਮੂੰਹ ਬੰਦ ਕਰ ਦਿੱਤਾ ਸੀ ਤਾਂ ਕਿ ਪਾਣੀ ਪਿੱਛੇ ਜੰਗਲ ਵਿੱਚ ਇਕੱਠਾ ਹੁੰਦਾ ਰਹੇ। ਪਰ ਉਸ ਨੂੰ ਇਹ ਨਹੀਂ ਸੀ ਪਤਾ ਕਿ ਉਹ ਆਪ ਹੀ ਜਿਹੜੀ ਗੁਫਾ ਵਿੱਚ ਰਹਿੰਦਾ ਹੈ, ਉਸ ਦੇ ਵਿੱਚ ਹੀ ਪਾਣੀ ਭਰ ਜਾਵੇਗਾ। ਉਹ ਬਹੁਤ ਬੁਰੇ ਤਰੀਕੇ ਨਾਲ ਉਹਦੇ ਵਿੱਚ ਫਸ ਗਿਆ। ਉਹ ਬੜੀ ਮੁਸ਼ਕਲ ਨਾਲ ਉਸ ਵਿੱਚੋਂ ਨਿਕਲਿਆ ਤੇ ਭੱਜਦਾ ਭੱਜਦਾ ਸਾਰਿਆਂ ਦੇ ਕੋਲ ਆ ਕੇ ਪਹੁੰਚਿਆ। ਉਸਨੇ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਮਾਫੀ ਮੰਗ ਲਈ ਤੇ ਇਹ ਕਿਹਾ ਹੈ, ਜੋ ਕੁਝ ਹੋਇਆ ਮੇਰੀ ਗਲਤੀ ਕਰਕੇ ਹੋਇਆ ਹੈ, ਮੇਰੀ ਈਰਖਾ ਤੁਹਾਡਾ ਨੁਕਸਾਨ ਕਰ ਰਹੀ ਹੈ, ਨਾਲ ਦੀ ਨਾਲ ਹੁਣ ਮੇਰੀ ਜ਼ਿੰਦਗੀ ਵੀ ਪਰੇਸ਼ਾਨੀ ਵਿੱਚ ਪੈ ਗਈ ਹੈ। ਸਾਰੇ ਜਾਣੇ ਬੜੇ ਹੈਰਾਨ ਹੋਏ। ਉਸਨੇ ਦੱਸ ਦਿੱਤਾ ਕਿ ਮੇਰੀ ਈਰਖਾ ਸੀ ਹੰਸ ਦੇ ਨਾਲ ਕਿ ਸਾਰੇ ਉਸ ਨੂੰ ਆਪਣਾ ਨੇਤਾ ਕਿਉਂ ਮੰਨ ਰਹੇ ਨੇ, ਮੇਰੇ ਤੋਂ ਕੋਈ ਰਾਏ ਕਿਉਂ ਨਹੀਂ ਲੈਂਦਾ। ਇਸ ਚੱਕਰ ਦੇ ਵਿੱਚ ਮੈਂ ਇਹਨਾਂ ਨਾਲਿਆਂ ਦੇ ਮੂੰਹ ਦੇ ਅੱਗੇ ਕੁਝ ਰੁੱਖ ਸੁੱਟ ਦਿੱਤੇ ਤੇ ਉਹਨਾਂ ਦਾ ਵਹਾਅ ਪੱਕੇ ਤੌਰ ਤੇ ਬੰਦ ਕਰ ਦਿੱਤਾ, ਜਿਸ ਕਾਰਨ ਪਾਣੀ ਪਿੱਛੇ ਚੜ੍ਹਦਾ ਜਾ ਰਿਹਾ ਹੈ। ਉਸਨੇ ਕਿਹਾ ਕਿ ਮੈਂ ਆਪਣੀ ਗਲਤੀ ਸੁਧਾਰਨ ਦੇ ਲਈ ਤਿਆਰ ਹਾਂ, ਮੇਰੀ ਸਹਾਇਤਾ ਕਰਨ ਦੇ ਲਈ ਹਾਥੀ ਮੇਰੇ ਨਾਲ ਚੱਲਣ ਤੇ ਮੈਂ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਕੇ ਤੇ ਆਪਣੀ ਗਲਤੀ ਸੁਧਾਰਨ ਲਈ ਤਿਆਰ ਹਾਂ। ਹਾਥੀਆਂ ਨੇ ਉਸ ਦਾ ਸਾਥ ਦਿੱਤਾ ਤੇ ਕੁਝ ਪਲਾਂ ਦੇ ਵਿੱਚ ਜਾ ਕੇ ਉਹ ਜਿਹੜਾ ਬੰਨ੍ਹ ਲਾਇਆ ਹੋਇਆ ਸੀ, ਉਹਨਾਂ ਨੇ ਖੋਲ੍ਹ ਦਿੱਤਾ। ਜੰਗਲ ਦਾ ਪਾਣੀ ਦੇਖਦਿਆਂ ਹੀ ਦੇਖਦਿਆਂ ਨਦੀ ਦੇ ਵਿੱਚ ਚਲਾ ਗਿਆ। ਉੱਪਰੋਂ ਮੀਂਹ ਪੈ ਰਿਹਾ ਸੀ, ਪਰ ਕਿਸੇ ਵੀ ਪਾਸੇ ਹੁਣ ਪਾਣੀ ਜਮ੍ਹਾਂ ਨਹੀਂ ਸੀ। ਜੰਗਲ ਦੇ ਵਿੱਚ ਪਹਿਲਾਂ ਤੱਕ ਹੜ੍ਹਾਂ ਵਰਗੇ ਹਾਲਾਤ ਸਨ, ਇੱਕਦਮ ਠੀਕ ਹੋ ਗਏ। ਹੁਣ ਜਿੰਨਾ ਮਰਜ਼ੀ ਮੀਂਹ ਆਈ ਜਾਵੇ, ਉਹਨਾਂ ਨੂੰ ਕੋਈ ਖਤਰਾ ਨਹੀਂ ਸੀ। ਹੁਣ ਉਹਨਾਂ ਨੂੰ ਚਿੰਤਾ ਸੀ ਕਿ ਅਸੀਂ ਖਾਣਾ ਪਾਣੀ ਕਿੱਥੋਂ ਲੈਣਾ ਹੈ, ਪਰ ਹੰਸ ਨੇ ਇਸ ਦਾ ਵੀ ਪਹਿਲਾਂ ਤੋਂ ਹੱਲ ਕਰ ਰੱਖਿਆ ਸੀ। ਸੰਗਤ ਜੀ, ਇਸ ਕਹਾਣੀ ਦੇ ਰਾਹੀਂ ਕਹਾਣੀਕਾਰ ਸਾਨੂੰ ਇਹ ਸਿੱਖਿਆ ਦਿੰਦਾ ਹੈ ਕਿ ਕਈ ਵਾਰ ਸਾਡੇ ਮਨ ਦੇ ਵਿੱਚ ਬਿਨਾਂ ਵਜ੍ਹਾ ਕਿਸੇ ਦੇ ਨਾਲ ਵੈਰ ਪੈਦਾ ਹੋ ਜਾਂਦਾ ਹੈ, ਈਰਖਾ ਪੈਦਾ ਹੋ ਜਾਂਦੀ ਹੈ। ਕਈ ਵਾਰ ਈਰਖਾ ਦੇ ਵਿੱਚ ਅੰਨ੍ਹੇ ਹੋ ਕੇ ਅਸੀਂ ਕਿਸੇ ਨੂੰ ਸਬਕ ਸਿਖਾਉਣ ਬਾਰੇ ਸੋਚ ਲੈਂਦੇ ਹਾਂ, ਕੋਈ ਐਸਾ ਕਦਮ ਪੁੱਟ ਦਿੰਦੇ ਹਾਂ ਜੋ ਜਾਣੇ ਅਣਜਾਣੇ ਦੇ ਵਿੱਚ ਸਾਡਾ ਵੱਡਾ ਨੁਕਸਾਨ ਕਰ ਰਿਹਾ ਹੁੰਦਾ ਹੈ। ਜਿਸ ਤਰੀਕੇ ਦੇ ਨਾਲ ਗੈਂਡਾ ਦੂਜਿਆਂ ਦੇ ਬਾਰੇ ਈਰਖਾ ਕਰਦਾ ਕਰਦਾ, ਹੰਸ ਦੇ ਨਾਲ ਈਰਖਾ ਕਰਦਾ ਆਪਣੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਚੁੱਕਿਆ ਸੀ। ਸੋ ਈਰਖਾ ਕਦੇ ਨਹੀਂ ਕਰਨੀ ਚਾਹੀਦੀ, ਹਮੇਸ਼ਾ ਸਿਆਣਪ ਦੀ ਗੱਲ ਕਰਨੀ ਚਾਹੀਦੀ ਹੈ। ਜੇ ਕੋਈ ਹੋਰ ਸਹੀ ਗੱਲ ਕਰ ਰਿਹਾ ਹੈ, ਚਾਰ ਬੰਦਿਆਂ ਨੂੰ ਰਾਏ ਦਿੰਦਾ ਹੈ, ਤਾਂ ਉਹਦੇ ਕੋਲ ਹੋ ਕੇ ਉਹਦੀ ਰਾਏ ਲੈ ਲੈਣੀ ਚਾਹੀਦੀ ਹੈ। ਉਹ ਸਾਰੀ ਜ਼ਿੰਦਗੀ ਸਾਡੇ ਕੰਮ ਆ ਸਕਦੀ ਹੈ। ਕਦੇ ਵੀ ਕਿਸੇ ਸਿਆਣੇ ਬੰਦੇ ਤੋਂ ਈਰਖਾ ਨਹੀਂ ਕਰਨੀ ਚਾਹੀਦੀ, ਬਲਕਿ ਕਦੇ ਵੀ ਈਰਖਾ ਕਰਨੀ ਹੀ ਨਹੀਂ ਚਾਹੀਦੀ। ਹਰ ਕਿਸੇ ਕੋਲੋਂ ਕੁਝ ਸਿੱਖਣਾ ਚਾਹੀਦਾ ਹੈ। ਕੀ ਪਤਾ ਉਹ ਸਿੱਖਿਆ ਕਿਤੇ ਨਾ ਕਿਤੇ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਕੰਮ ਆ ਜਾਵੇ, ਸਾਨੂੰ ਕਿਸੇ ਪਰੇਸ਼ਾਨੀ ਦੇ ਵਿੱਚੋਂ ਬਾਹਰ ਕੱਢ ਸਕਦੀ ਹੋਵੇ, ਸਾਡੀ ਕਿਸੇ ਮੁਸ਼ਕਲ ਦਾ ਹੱਲ ਕਰ ਸਕਦੀ ਹੋਵੇ। ਪਿਆਰੀ ਸਾਧ ਸੰਗਤ ਜੀ, ਜੇਕਰ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ।
ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।